ਉਮੀਦ ਕਰਦਾ ਕਿ ਸਾਰੇ ਜਾਣੇ ਜਿਹੜੇ Punjab Police ਦੀ ਭਰਤੀ ਦੇਖ ਰਹੇ ਨੇ ਬੱਚੇ ਠੀਕ ਹੋਵੋਗੇ, ਤੁਹਾਡੇ ਪਰਿਵਾਰ ਠੀਕ ਹੋਣਗੇ। ਅੱਜ ਤੁਹਾਨੂੰ ਫੇਰ ਇੱਕ ਜਿਹੜੇ ਆ ਹਾਈ ਜੰਪ ਬਾਰੇ ਗੱਲ ਦੱਸਾਂਗੇ ਵੀ ਜਿਹੜੇ ਬੱਚੇ ਗਲਤੀ ਕਰਦੇ ਨੇ। ਸਭ ਤੋਂ ਵੱਡੀ ਸਾਡੀ ਗਲਤੀ ਕੀ ਹੈ? ਸਾਡੇ ਦਿਮਾਗ ਦੀ ਗਲਤੀ ਹੈ। ਜਦੋਂ ਅਸੀਂ ਦਿਮਾਗ ਦੇ ਵਿੱਚ ਇੱਕ ਹੀ ਗੱਲ ਬਿਠਾ ਲੈਂਦੇ ਆ, ਇੱਕ ਹੀ ਚੀਜ਼ ਬਿਠਾ ਲੈਂਦੇ ਆ। ਫਰਜ਼ ਕਰੋ ਇਹ ਹੁਣ ਸਾਡਾ ਜਿਹੜਾ ਹਾਈ ਜੰਪ ਦਾ ਸਟੈਂਡ ਹੈ, ਇਹ ਸਾਡਾ ਦੋ ਫੁੱਟ ਦਸ ਇੰਚ ਤੇ ਲੱਗਿਆ ਹੋਇਆ, ਦੋ ਫੁੱਟ ਦਸ ਇੰਚ ਤੇ ਲੱਗਿਆ ਹੋਇਆ। ਜਦੋਂ ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ, ਕੋਈ ਵੀ ਕੋਚ ਪ੍ਰੈਕਟਿਸ ਕਰਾਉਂਦਾ ਕਿਤੇ ਵੀ ਅਕੈਡਮੀ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਪ੍ਰੈਕਟਿਸ ਕਰਾਉਂਦੇ ਨੇ, ਬੱਚੇ ਸੋਚਦੇ ਕੀ ਨੇ ਵੀ ਹਾਂ ਯਾਰ ਦੋ ਵੀ ਦੋ ਫੁੱਟ ਦਸ ਇੰਚ ਜਿਹੜਾ ਇਹ ਡੰਡਾ ਲਾਇਆ ਸੀ ਇਹ ਟੱਪਣਾ, ਪਰ ਨਹੀਂ, ਇੱਥੇ ਸਾਡੀ ਸੋਚ ਗਲਤ ਹੈ, ਇੱਥੇ ਅਸੀਂ ਬਿਲਕੁਲ ਗਲਤ ਹਾਂ। ਅਸੀਂ ਇਹ ਸੋਚਣਾ ਵੀ ਸਾਡਾ ਜਿਹੜਾ ਭਰਤੀ ਦੇ ਵਿੱਚ ਜੰਪ ਤਿੰਨ ਫੁੱਟ ਹੈ, ਸਵਾ ਤਿੰਨ ਫੁੱਟ ਹੈ, ਜਿੰਨਾ ਸੋਤੋਂ ਜੰਪ ਲੱਗਦਾ, ਜਿੰਨੀ ਸੋਤੋਂ ਛਾਲ ਲੱਗਦੀ ਹੈ, ਤੁਸੀਂ ਓਨੀ ਉੱਚੀ ਛਾਲ ਮਾਰੋ। ਆਪਾਂ ਕਰਦੇ ਕੀ ਆ, ਦੂਰੋਂ ਭੱਜ ਕੇ ਆਉਂਦੇ ਹਾਂ, ਦੂਰੋਂ ਭੱਜ ਕੇ ਆ ਕੇ ਅਸੀਂ ਬਿਲਕੁਲ ਆ ਡੰਡੇ ਦੇ ਜਿਹੜਾ ਇੱਥੇ ਨੇੜੇ ਆ ਨਾ, ਇੱਥੇ ਟੱਚ ਕਰਦੇ ਆ ਕੇ ਇੱਥੇ, ਜਾਂ ਕੋਸ਼ਿਸ਼ ਕਰਦੇ ਆ ਇੱਥੇ ਡਿੱਗਣ ਦੀ। ਕਈ ਵਾਰ ਜਿਹੜੇ ਬੱਚਿਆਂ ਦੀ ਬੈਕ ਭਾਰੀ ਆ ਨਾ, ਉਹ ਇੱਥੇ ਡੰਡੇ ਦੇ ਨਾਲ ਲੱਗਦੀ ਆ, ਡੰਡਾ ਵੀ ਜਿਹੜਾ ਡਿੱਗ ਸਕਦਾ। ਵੈਸੇ ਉੱਥੇ ਜਿਹੜਾ ਡੰਡਾ ਬਹੁਤ ਕਾਫੀ ਲੰਬਾ ਹੁੰਦਾ, ਤੇਰਾਂ ਬਾਰਾਂ ਤੇਰਾਂ ਫੁੱਟ ਦੀ ਚੌੜਾਈ ਜਿਹੜੀ ਲੰਬਾਈ ਹੁੰਦੀ ਹੈ। ਇਹਨਾਂ ਚੀਜ਼ਾਂ ਜ਼ਿਆਦਾਤਰ ਧਿਆਨ ਰੱਖਣਾ ਵੀ ਜਦੋਂ ਤੁਸੀਂ ਦੂਰੋਂ ਭੱਜ ਕੇ ਆਉਣਾ, ਇੱਕ ਕਰਨਾ ਕਿ ਜਿਹੜਾ ਹਾਈ ਜੰਪ ਲਾਉਣਾ ਨਾ, ਹਾਈ ਜੰਪ ਲਾਉਣ ਵਾਸਤੇ ਤੁਸੀਂ ਬਿਲਕੁਲ ਇੱਥੇ ਸਾਈਡ ਤੇ ਨਹੀਂ ਜਾਣਾ, ਆਹ ਸਾਈਡ ਨਹੀਂ ਤੁਸੀਂ ਕਵਰ ਕਰਨੀ, ਇੱਥੇ ਤੁਸੀਂ ਨਹੀਂ ਕਵਰ ਕਰਨੀ। ਤੁਸੀਂ ਕੋਸ਼ਿਸ਼ ਕਰਨਾ ਹਾਈ ਜੰਪ ਲਾਉਣ ਵੇਲੇ ਵੀ ਜਿੰਨਾ ਤੁਸੀਂ ਇਹਨੂੰ ਕਵਰ ਕਰੋ, ਜਿਵੇਂ ਆਪਾਂ ਕਹਿੰਦੇ ਵੀ ਤਿਰਛੀ ਨਜ਼ਰ ਤੁਹਾਡੀ ਹੋਣੀ ਚਾਹੀਦੀ ਹੈ। ਅਸੀਂ ਕਿੱਥੇ ਜਾਣਾ? ਅਸੀਂ ਡੰਡੇ ਦੇ ਇੱਥੇ ਆਉਣਾ ਬਿਲਕੁਲ। ਇੱਥੋਂ ਸਾਨੂੰ ਈਜੀ ਵੀ ਲੱਗੂ, ਅਸੀਂ ਵਧੀਆ ਲਾਵਾਂਗੇ, ਕਿਉਂਕਿ ਸਾਹਮਣੇ ਤੋਂ ਜਦੋਂ ਤੁਸੀਂ ਇੱਧਰੋਂ ਆਓਗੇ ਤੁਸੀਂ ਕਿਤੇ ਨਾ ਕਿਤੇ ਭੁਲੇਖਾ ਖਾ ਜਾਓਗੇ। ਜਾਂ ਤੁਸੀਂ ਬਿਲਕੁਲ ਸਾਹਮਣੇ ਲਾ ਲਓ ਡੰਡੇ ਸਾਹਮਣੇ। ਜਿਹੜਾ ਸਾਈਡ ਤੇ ਹੈ ਜੰਪ ਲਾਉਣ ਦਾ ਤਰੀਕਾ ਕੀ ਹੈ? ਜਾਣਾ, ਆਹ ਚੀਜ਼ ਤੁਸੀਂ ਸਾਹਮਣੇ ਰੱਖਣੀ ਹੈ, ਇੱਥੋਂ ਪੂਰਾ ਸੀਜ਼ਰ ਜੰਪ ਦੇਣਾ। ਜਿਹੜਾ ਤੁਹਾਡਾ ਇਹ ਗੋਡਾ ਹੈ ਨਾ, ਤੁਹਾਡਾ ਪੈਰ ਹੈ, ਇਹ ਤੁਹਾਡੀ ਹੁੱਕ ਮੂੰਹ ਵੱਲ ਨੂੰ ਹੋਣੀ ਚਾਹੀਦੀ ਹੈ, ਜਿੱਦਾਂ ਆਪਾਂ ਫੁੱਟਬਾਲ ਦੇ ਕਿੱਕ ਮਾਰਦੇ ਹੁੰਦੇ ਆ। ਜੇਕਰ ਤੁਸੀਂ ਉੱਥੇ ਜਾ ਕੇ, ਆਪਾਂ ਕਈ ਵਾਰ ਜਿਹੜੇ ਆਉਂਦੇ ਆ ਕੁਝ ਬੱਚੇ, ਉਹ ਆਉਂਦੇ ਆ ਐਦਾਂ ਮਾਰਦੇ ਆ, ਆਹ ਚੀਜ਼ ਇੱਥੋਂ ਪੈਰ ਐਵੇਂ ਰੱਖ ਦਿੰਦੇ ਆ, ਇਹਨੂੰ ਫਿਰ ਨਾਲ ਡੰਡੇ ਨੂੰ ਲੈ ਜਾਂਦੇ ਆ। ਉੱਥੇ ਅਸੀਂ ਕੀ ਹੈ, ਸਾਡੀ ਕਰੀ ਕਰਾਈ ਮਿਹਨਤ ਜਿਹੜਾ ਪਾਣੀ ਫਿਰ ਜਾਂਦਾ। ਬਾਕੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰਲੇ ਪਾਸੇ ਆ ਜਾ, ਸਾਹਮਣੇ ਆ ਬੇਟਾ। ਜਿਹੜਾ ਸਾਹਮਣੇ ਜੰਪ ਲਾਉਣਾ, ਸਾਹਮਣੇ ਜੰਪ ਆਪਾਂ ਜਦੋਂ ਲਾਉਨੇ ਆ, ਆਪਾਂ ਬਹੁਤ ਦੂਰੋਂ ਆ ਕੇ ਨਾ ਪੈਰ ਚੱਕ ਲੈਣੇ ਆ, ਭੱਜੇ ਭਜਾਏ ਆਉਂਦੇ ਆ, ਦੂਰੋਂ ਹੀ ਕੋਸ਼ਿਸ਼ ਕਰਦੇ ਆ ਨਾ। ਤੁਸੀਂ ਆਪਣੇ ਦਿਮਾਗ ਤੇ ਜੱਜਮੈਂਟ ਰੱਖਣੀ ਹੈ ਵੀ ਮੈਂ ਜੰਪ ਕਿੱਥੋਂ ਚੱਕ ਸਕਦਾ। ਭੱਜੇ ਆਉਨੇ ਹੋ, ਭੱਜੇ ਆ ਕੇ ਨੇੜੇ ਆ ਕੇ ਆਹ ਚੀਜ਼ ਰੱਖਣੀ ਹੈ ਪੂਰੀ। ਜੰਪ ਮਾਰਨ ਸਾਰ ਗੱਦਾ ਤੁਸੀਂ ਛੱਡ ਦੇਣਾ, ਇਹ ਗੱਲ ਨੋਟ ਰੱਖਿਓ, ਜਦੋਂ ਜੰਪ ਵੱਜ ਗਿਆ ਗੱਦਾ ਤੁਸੀਂ ਛੱਡ ਦੇਣਾ, ਉਦੋਂ ਬਾਅਦ ਜੋ ਕੁਝ ਮਰਜ਼ੀ ਹੋਈ ਜਾਵੇ। ਕਰਦੇ ਕੀ ਆ ਕਈ ਵਾਰ ਜਦੋਂ ਜ਼ਿਆਦਾਤਰ ਕੁੜੀਆਂ ਕਰਦੀਆਂ ਨੇ, ਜਦੋਂ ਇਹ ਟੱਪ ਜਾਂਦੀਆਂ ਨੇ, ਇਹ ਹਲਦਾ ਹੁੰਦਾ ਨੂੰ ਖੜ ਕੇ ਦੇਖਣ ਲੱਗ ਜਾਂਦੇ ਨੇ ਬਈ ਜੇ ਹਟ ਜੇ ਕਿਤੇ, ਕਿਉਂਕਿ ਕਈ ਵਾਰ ਡੰਡੇ ਤੇ ਪ੍ਰੈਸ਼ਰ ਇੰਨਾ ਪਿਆ ਹੁੰਦਾ, ਬੁੜਕੀ ਜਾਂਦਾ, ਬੁੜਕ ਕੇ ਗਿਰ ਜਾਂਦਾ, ਉੱਥੇ ਤੁਸੀਂ ਫੇਲ ਹੋ ਜਾਓਗੇ।
ਇਹ ਚੀਜ਼ ਦਾ ਧਿਆਨ ਰੱਖਣਾ। ਕੁੜੀਆਂ ਦੇ ਵਾਲ ਬਹੁਤ ਵੱਡੇ ਹੁੰਦੇ ਨੇ, ਠੀਕ ਹੈ, ਕੋਸ਼ਿਸ਼ ਕਰਦੇ ਹਾਂ ਡੰਡੇ ਨੂੰ ਹੁੱਕ ਮਾਰਦੀਆਂ, ਦਾਰ ਦੇਣ ਛੱਡ ਦਿੰਦੀਆਂ ਨੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਜਦੋਂ ਤੁਸੀਂ ਦੂਰੋਂ ਆਉਂਦੇ ਹੋ, ਭੱਜ ਕੇ ਆ ਕੇ ਜੰਪ ਮਾਰ ਕੇ ਨਾਲ ਤੁਸੀਂ ਗੱਦਾ ਜਿਹੜਾ ਉਹ ਛੱਡਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਜਿਹੜੇ ਬੱਚੇ Punjab Police ਦੀ ਤਿਆਰੀ ਕਰਦੇ ਨੇ, ਮੁੰਡੇ ਨੇ ਤੇ ਜੇ ਕੁੜੀਆਂ ਨੇ। ਸਾਡਾ ਕੈਂਪ ਜਿਹੜਾ ਉਹ ਸਟਾਰਟ ਹੋ ਰਿਹਾ, ਰਹਿਣ ਨੂੰ ਪੀਜੀ ਦਾ ਪ੍ਰਬੰਧ ਹੈ ਕੁੜੀਆਂ ਲਈ ਖਾਸ ਤੌਰ ਤੇ। ਮੁੰਡੇ ਅਸੀਂ ਲੋਕ ਕਿਹਾ ਹੋਇਆ ਰੱਖੇ ਹੋਏ ਨੇ ਵੀ ਆਪਦਾ ਲੋਕਲ ਆਪਦਾ ਕਰਕੇ ਘਰ ਨੂੰ ਜਾ ਸਕਦੇ ਆ, ਕਿਉਂਕਿ ਬਹੁਤ ਤੁਹਾਨੂੰ ਮਦਦ ਦੀ ਲੋੜ ਹੈ, ਹੈਲਪ ਦੀ ਲੋੜ ਹੈ। ਆਨਸਰ ਕੀ ਤੁਸੀਂ ਉਡੀਕਦੇ ਆ ਜਿਹੜੇ, ਉਡੀਕੀ ਜਾਓ। ਮੇਰੇ ਕੋਲ ਹੁਣ ਵੀ ਕਈ ਬੱਚਿਆਂ ਦਾ ਫੋਨ ਆਇਆ ਸੀ ਵੀ ਸਰ, ਅਸੀਂ ਆਨਸਰ ਕੀ ਤੋਂ ਬਾਅਦ ਆਵਾਂਗੇ। ਅੱਜ ਆਨਸਰ ਕੀ ਆ ਜਾਣੀ ਆ ਤੇ ਚਾਰ ਪੰਜ ਦਿਨਾਂ ਬਾਅਦ ਤੁਹਾਡਾ ਟ੍ਰਾਇਲ ਆ ਜਾਣਾ ਤੇ ਉੱਥੇ ਜਾ ਕੇ ਫਿਰ ਤੁਹਾਡਾ ਮੂੰਹ ਐ ਹੋਊਗਾ। ਫਿਰ ਮੇਰੇ ਵਰਗੇ ਗੁਆਂਢੀ ਨੇ ਵੀ ਕਹਿਣਾ, ਕਿਉਂ ਉਹ ਤਾਂ ਖਾਸੀ ਹਵਾਈ ਕਰਦੀ ਸੀ, ਖਾਸੀ ਹਵਾਈ ਕਰਦਾ ਸੀ, ਹੁਣ ਕੀ ਬਣਿਆ? ਬਸ ਬਸ ਕਿਸਮਤ। ਨਾ, ਇਹ ਕਿਸਮਤ ਤੁਸੀਂ ਆਪ ਲਿਖਣੀ ਹੈ। ਕਿਸਮਤ ਬਣਦੀ ਨਹੀਂ, ਬਣਾਉਣੀ ਪੈਂਦੀ ਹੈ। ਦੁਨੀਆ ਝੁਕਦੀ ਨਹੀਂ, ਝੁਕਾਉਣੀ ਪੈਂਦੀ ਹੈ।